ਕੱਲ ਵੀ ਸਾਡੇ ਤਕਰੀਬਨ ਇੱਥੇ 3:30-4 ਵਜੇ ਮਾਤਾ ਗੁਜਰੀ ਕੌਣੀ ਹੈ ਫਟੇਗੜ ਸਾਹ ਖਾਨੇ ਦੇ ਉੱਪਰ ਉੱਥੇ ਗੁਰਜੀਤ ਕੌਰ ਉਹਨਾਂ ਦੀ ਪੇਟੀ ਦਾ ਹਸਬੰਡ ਉਹਨਾਂ ਦੇ ਹਸਬੰਡ ਦਾ ਗੁਰਿੰਦਰ ਸਿੰਘ ਉਹਨੇ ਖੇਡ ਦਿੱਤਾ ਉਹ ਸੰਗੂਪਤ ਉਹਨਾਂ ਨਾਲ ਮੈਟ੍ਰੋਲੋਜੀ ਸਕੂਲ ਚੱਲਦਾ ਸੀ ਤੇ ਕੱਲ ਕਿ ਪੂਰੀ ਗੱਲ ਤਾਂ ਸਾਨੂੰ ਹਲੇ ਕਲੀਅਰ ਨਹੀਂ ਹੈ ਪਰ ਉਹ ਕੁਸ਼ਨਰ ਯਹਾਂ ਪਹੁੰਚ ਕਰਿਆ ਮਤਾਂ ਕੋ ਬਾਕਸ ਕਰ ਲਈ ਬੇਟੀ ਨੂੰ ਵਾਪਸ ਲੈਣ ਦੀ ਉਹ ਅਸਿੰਗ ਇਹਨਾਂ ਦੇ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਉਸ ਕੋਈ ਖਾਸ ਹੋਈ ਫਿਰ ਉਹ ਇੱਕ ਫਾਇਰ ਵੀ ਹੋਇਆ ਜਿਹਨੇ ਕਿਹਾ ਜਾ ਰਿਹਾ ਹੈ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਸ੍ਰੀ ਗੁਰਜੀਤ ਕੌਰ ਨੂੰ ਉਹਨਾਂ ਨੇ ਉਹਲੀ ਮਾਰੀ ਰੇਲ ਦੇ ਮੱਦੇ ਪੱਟ ਚੁੱਕੀ ਨਸੀ ਸ਼ੀਲ ਤੋਂ ਡੇਂਜਰ ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉਥੋਂ ਸਿਵਲ ਹਸਪਤਲ ਗਈਆਂ ਦਾਖਲ ਹੋਣ ਸਿਵਲ ਹਸਪਤਲ ਫੇਰ ਇਨਾਂ ਨੂੰ ਮਿਲਦੇ ਦੋ ਵੇਹੇ ਪਹੁੰਚੀਆਂ ਦੋਨੇ ਪਾਰਟੀਆਂ ਪਹੁੰਚੀਆਂ ਬਾਹਰ ਇਹਨਾਂ ਦੀ ਆਪਸ ਚ ਫੇਰ ਲੜਾਈ ਹੋਈ ਤੇ ਸਾਡੇ ਕੋਲ ਕੱਲ ਸ਼ਾਮ ਨੂੰ 5:00 ਵਜੇ ਇਨਫੋਰਮੇਸ਼ਨ ਆਈ ਸੀ ਐਮਐਲਰਸ ਮਿਲਦੀ ਐਸੀ ਗਈ ਤੇ ਅੰਦਰ ਵੀ ਇਨਾਂ ਦੋਨੇ ਪਾਰਟੀਆਂ ਜਲਦੀ ਗੱਡ ਰੈਫਰ ਹੋ ਗਿਆ ਸੀ ਸੈਕਟਰ 30 ਹਸਪਤਲ ਉਸੇ ਐਡਮਿਟ ਸੀ ਗਿਆ ਕੱਲ ਰਾਤ ਅਸੀਂ ਗੁਰਜੀਤ ਕੌਰ ਨੂੰ ਵੀ ਸਟੇਟਮੈਂਟ ਲਈ ਸੀ ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ ਐਫ ਆਈ ਆਰ ਦਿੱਤੀ ਐ ਸੀ 1854 109 100 39 190 ਬੀ ਐਨ ਐਸ ਐ 25 22 ਆਮ ਜਨਤ ਦੇ ਤਹਿਤ ਗੁਰਵਿੰਦਰ ਸਿੰਘ ਹੋਣਾ ਤੇ ਕਿਨਾਂ ਦੇ ਕਜ਼ਨ ਸੀ ਜਿਹਨਾਂ ਨੇ ਨੌਟ ਪ੍ਰਾਪਤ ਕੀ ਸੀ ਉਹਨਾਂ ਨੇ ਕੱਲ ਸੀ ਐਫ ਆਈ ਆਰ ਮਾਮਲਾ ਇਹ ਹੈ ਕਿ ਕਿੰਨੀਆਂ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਦੇਖੋ ਜੀ ਗੋਲੀ ਚੱਲੀ ਹੈ ਇਹ ਤਾਂ ਗੱਲ ਬਿਆਨ ਡਾਕਟਰ ਦਾ ਹੈ ਕਿ ਗੁਣਿਤ ਕੋਰੋਨਾ ਦੇ ਲੱਗ ਤੁੰਗ ਹੈ ਪਰ ਕਿੰਨੀਆਂ ਚੱਲੀਆਂ ਇਹ ਹੱਦ ਤੱਕ ਅਜੇ ਸੀ ਤਫਤੀਸ਼ ਕਰ ਰਹੇ ਹਾਂ ਸਾਨੂੰ ਸਟਰੀਅਰ ਜੀ ਗੋਲੀ ਚਲਾਈ ਸੀ ਵੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ ਹਾਲੇ ਇਸ ਬਾਰੇ ਕੁਝ ਕਲੀਅਰ ਨਹੀਂ ਐਕਿਉਂ ਜਿਹੜੇ ਦੋਨੇ ਮੇਨ ਕਿਊਜ਼ ਨੇ ਉਹ ਉਥੇ ਪਰਮਿਟ ਸੀ ਕੁਵਰ ਦੇ ਜੀ ਉਹਨਾਂ ਨੂੰ ਕਸਟਮੀਜ਼ ਲੈ ਕੇ ਗੁਰਜੀਤ ਕਵਿਸ਼ਟ ਦੇ ਸਾਹਮਣੇ ਲਿਆਇਆ ਉਹਨਾਂ ਦੇ ਵੀ ਬਿਆਨ ਲਏ ਗਏ ਕਿ ਕੋਈ ਗੁਰਜੀਤ ਕਵਰ ਦੇ ਉਹਨਾਂ ਨੇ ਜੀ ਕੱਲ੍ਹ ਸਿੰਘ ਬਿਆਨ ਲੈਣੇ ਸੀ ਉਹਨਾਂ ਨੂੰ ਡਾਕਟਰ ਨੇ ਅਨਸਰ ਡਿਕਲੇਅਰ ਕਰ ਦਿੱਤਾ ਸੀ ਰਾਤ ਕਿ ਉਹਨਾਂ ਦਾ ਵੀ ਕੋਈ ਵਰਜਨ ਹੈ ਉਹ ਅੱਜ ਸੀ ਇਹ ਕਹਿੰਦੇ ਹਨ ਉਹਨਾਂ ਦੇ ਸਟੇਟ ਕਿ ਗ੍ਰਿਫਤਾਰੀ ਕਿਸ ਦਿਨ ਹੋਏਗੀ ਗ੍ਰਿਫਤਾਰੀ ਹਲੇ ਤੱਕ ਕੋਈ ਨਹੀਂ ਹੋਈ ਹੈਗੀ ਅੱਜ ਤੋਂ ਕੰਕ